Thar ਅਤੇ Bullet ਤੇ ਚੱਲਦੇ ਨੇ ਬਦਮਾਸ਼, ਘੁੰਮਿਆ ਹੁੰਦਾ ਇਹਨਾਂ ਦਾ ਦਿਮਾਗ। ਹਰਿਆਣਾ ਦੇ DGP ਦਾ ਵਿਵਾਦਿਤ ਬਿਆਨ।
अब Thar गाड़ी है, उसको छोड़ने का क्या मतलब है? Bullet मोटरसाइकिल है, सारे बदमाश इसी पे चलते हैं। मैंने जिस तरह की गाड़ी का चॉइस है, आपका माइंडसेट शो करता है। Thar देखिए स्टंट करेंगे, हमारा एक एसीपी का बेटा था, वाला गाड़ी चढ़ा दी उसके ऊपर और रोया फिर रहा है कि हमारे बेटे को छोड़ो जी। और किसके नाम से Thar है? बोले जी हमारे, बोले तू ही बदमाश है। हम लिस्ट निकालें पुलिस की, कितने लोग पास Thar होगी, और जिसके पास भी Thar होगी ना, दिमाग घुमा होगा उसका।
ਇਹ ਨੇ ਹਰਿਆਣਾ ਦੇ DGP ਓਪੀ ਸਿੰਘ, ਜੋ ਕਹਿ ਰਹੇ ਨੇ ਕਿ Thar ਅਤੇ Bullet ਦੇ ਉੱਤੇ ਬਦਮਾਸ਼ ਚੱਲਦੇ ਨੇ। ਇਹ ਵਿਵਾਦਿਤ ਬਿਆਨ DGP ਨੇ ਇੱਕ ਪ੍ਰੈਸ ਕਾਨਫਰੰਸ ਦੇ ਦੌਰਾਨ ਦਿੱਤਾ। ਉਹਨਾਂ ਕਿਹਾ ਕਿ Thar ਅਤੇ Bullet ਦੇ ਉੱਪਰ ਸਾਰੇ ਦੇ ਸਾਰੇ ਬਦਮਾਸ਼ ਹੀ ਚੱਲਦੇ ਨੇ, ਜਿਸ ਦੇ ਕੋਲ ਵੀ Thar ਹੋਵੇਗੀ ਉਸ ਦਾ ਦਿਮਾਗ ਘੁੰਮਿਆ ਹੋਵੇਗਾ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਜਿਸ ਤਰ੍ਹਾਂ ਦੀਆਂ ਗੱਡੀਆਂ ਨੇ ਉਹ ਮਾਈਂਡ ਸੈੱਟ ਸ਼ੋਅ ਕਰਦੀਆਂ ਨੇ, Thar ਵਾਲੇ ਸਟੰਟ ਕਰਦੇ ਨੇ ਅਤੇ ਸਾਡੇ ਏਸੀਪੀ ਦੇ ਪੁੱਤ ਨੇ ਹੀ Thar ਦੇ ਨਾਲ ਇੱਕ ਬੰਦੇ ਨੂੰ ਕੁਚਲ ਦਿੱਤਾ ਸੀਗਾ, ਜੋ ਬਾਅਦ ਦੇ ਵਿੱਚ ਪੈਰਵੀ ਕਰਨ ਦੇ ਲਈ ਆ ਗਏ। DGP ਦੇ ਇਸ ਬਿਆਨ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਤੇ ਬਹਿਸ ਵੀ ਛਿੜ ਗਈ ਹੈ। ਲੋਕ ਕੀ ਕੁਝ ਕਹਿ ਰਹੇ ਨੇ ਉਹ ਵੀ ਤੁਹਾਨੂੰ ਦੱਸਦੇ ਹਾਂ। ਪਹਿਲਾਂ DGP ਦਾ ਇਹ ਬਿਆਨ ਇੱਕ ਵਾਰ ਫੇਰ ਸੁਣ ਲਓ।
अब Thar गाड़ी है, उसको छोड़ने का क्या मतलब है? Bullet मोटरसाइकिल है, सारे बदमाश इसी पे चलते हैं। मैंने जिस तरह की गाड़ी का चॉइस है, आपका माइंडसेट शो करता है। Thar देखिए स्टंट करेंगे, हमारा एक एसीपी का बेटा था, वाला गाड़ी चढ़ा दी उसके ऊपर और रोया फिर रहा है कि हमारे बेटे को छोड़ो जी। और किसके नाम से Thar है? बोले जी हमारे, बोले तू ही बदमाश है। हम लिस्ट निकालें पुलिस की, कितने लोग पास Thar होगी, और जिसके पास भी Thar होगी ना, दिमाग घुमा होगा उसका।
DGP ਦੇ ਵੱਲੋਂ ਦਿੱਤੇ ਇਸ ਵਿਵਾਦਿਤ ਬਿਆਨ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਪਰ ਬਹਿਸ ਵੀ ਛਿੜ ਗਈ ਹੈ। ਲੋਕ ਵੱਖ-ਵੱਖ ਕਮੈਂਟ ਵੀ ਕਰ ਰਹੇ ਨੇ। ਇੱਥੋਂ ਤੱਕ ਕਿ ਲੋਕਾਂ ਦੇ ਵੱਲੋਂ ਇਹ ਤੱਕ ਕਿਹਾ ਜਾ ਰਿਹਾ ਹੈ ਕਿ ਕੀ ਸਾਰੇ ਬਦਮਾਸ਼ ਹੀ Thar ਅਤੇ Bullet ਰੱਖਦੇ ਨੇ, ਕੀ ਸਾਰੇ ਬਦਮਾਸ਼ ਹੀ Thar ਅਤੇ Bullet ਦੇ ਉੱਤੇ ਚੱਲਦੇ ਨੇ? ਇਹ ਲੋਕਾਂ ਦੇ ਵੱਲੋਂ ਸਵਾਲ ਚੁੱਕੇ ਜਾ ਰਹੇ ਨੇ। ਤਾਂ ਦੱਸ ਦਈਏ ਕਿ Thar ਅਤੇ Bullet ਵਰਗੀਆਂ ਗੱਡੀਆਂ ਭਾਰਤ 'ਚ ਸਿਰਫ ਗੱਡੀਆਂ ਨਹੀਂ ਬਲਕਿ ਰੁਤਬੇ ਦੀ ਪਹਿਚਾਣ ਵੀ ਮੰਨੀਆਂ ਜਾਂਦੀਆਂ ਨੇ। ਕਈ ਲੋਕ ਹੋਣਗੇ ਜੋ ਇਹਨਾਂ ਵਾਹਨਾਂ ਦੇ ਉੱਤੇ, ਇਹਨਾਂ ਗੱਡੀਆਂ ਦੇ ਉੱਤੇ ਸਟੰਟਬਾਜ਼ੀ ਕਰਦੇ ਹੋਣਗੇ, ਜਿਨ੍ਹਾਂ ਦੇ ਖਿਲਾਫ ਪੁਲਿਸ ਨੂੰ ਸਖਤ ਤੋਂ ਸਖਤ ਕਾਰਵਾਈ ਕਰਨ ਦੀ ਲੋੜ ਹੈ। ਪਰ DGP ਨੇ ਤਾਂ ਇਹਨਾਂ ਗੱਡੀਆਂ ਦਾ ਇਸਤੇਮਾਲ ਕਰਨ ਵਾਲੇ ਸਾਰਿਆਂ ਨੂੰ ਹੀ ਬਦਮਾਸ਼ ਤੱਕ ਬਣਾ ਦਿੱਤਾ। DGP ਦੇ ਇਸ ਬਿਆਨ ਦੇ ਉੱਤੇ ਕਮੈਂਟ ਕਰਕੇ ਲੋਕ ਨਾਰਾਜ਼ਗੀ ਵੀ ਜਤਾ ਰਹੇ ਨੇ। ਕਾਫੀ ਇਹ ਵੀਡੀਓ ਜਿਹੜਾ ਹੈ ਵਾਇਰਲ ਵੀ ਹੋ ਰਿਹਾ ਹੈ। ਤਾਂ ਤੁਸੀਂ DGP ਦੇ ਇਸ ਬਿਆਨ ਬਾਰੇ ਕੀ ਕਹੋਗੇ? ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ।